ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਹੋਰ ਜੀ ਕਬੂਤਰ ਠੀਕ ਨੇ ਜੀ ਸਭ ਦੇ? ਪਰਮਾਤਮਾ ਸਭ ਦੇ ਕਬੂਤਰ ਠੀਕ ਰੱਖੇ ਜੀ, ਸਭ ਨੂੰ ਕਾਇਮ ਰੱਖੇ, ਚੜ੍ਹਦੀ ਕਲਾ ਰੱਖੇ। ਤੇ ਵੀਰੇ ਤੁਹਾਨੂੰ ਪਤਾ ਹੀ ਆ, ਜਿਵੇਂ ਆਪਾਂ ਤੁਹਾਡੇ ਲਈ ਵੀਰੇ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਅੱਜ ਵੀਰੇ ਆਪਾਂ ਵੀਡੀਓ ਲੈ ਕੇ ਆਏ ਆ ਜੀ ਗੁੱਲੀ ਡੰਡੇ ਤੇ। ਇਹ ਆ ਵੀਰੇ ਗੁੱਲੀ ਡੰਡਾ, ਤੁਹਾਨੂੰ ਸਭ ਨੂੰ ਪਤਾ ਹੀ ਆ, ਇਹ ਕਣਕ 'ਚ ਹੁੰਦਾ ਵੀਰੇ, ਇਹ ਕਣਕ 'ਚੋਂ ਨਿਕਲਦਾ ਹੁੰਦਾ ਜੀ। ਤੇ ਅੱਜ ਆਪਾਂ ਵੀਰੇ ਇਹਦੇ ਤੇ ਵੀਡੀਓ ਲੈ ਕੇ ਆਏ ਆ ਜੀ। ਤੁਸੀਂ ਆਪਣੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਨੇ, ਆਹ ਮੰਥ ਦੀਆਂ, ਆਹ ਮਹੀਨੇ ਦੀਆਂ ਜਿਹੜੀਆਂ ਪੁਰਾਣੀਆਂ ਵੀਡੀਓ ਵੀਰੇ, ਤੁਸੀਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ, ਦਿਲੋਂ ਧੰਨਵਾਦ ਆ ਵੀਰੇ ਸਭ ਦਾ। ਇੱਦਾਂ ਹੀ ਵੀਰੇ ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ, ਆਪਾਂ ਨਵੀਆਂ ਨਵੀਆਂ ਵੀਡੀਓ ਵੀਰੇ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਤੇ ਅੱਜ ਵੀ ਆਪਾਂ ਲੈ ਕੇ ਆਏ ਗੁੱਲੀ ਡੰਡੇ ਦੀ ਵੀਡੀਓ। ਆਪਣੇ ਵੀਰੇ ਬਚੇ ਬਚੇ ਵੀਰੇ ਸੱਤ ਸੀਗੇ, ਸੱਤ 'ਚ ਆਪਣੇ ਦੋ ਹੀ ਰਹਿ ਗਏ। ਇੱਕ ਬੱਚਾ ਤਾਂ ਵੀਰੇ ਆਪਣਾ, ਦੋ ਬੱਚੇ ਅੱਜ ਲੈ ਕੇ ਗਈ ਹੈ ਵੀਰੇ ਬੈਰੀ ਫੜ ਕੇ ਆਪਣੇ ਹੁਣੇ ਥੋੜ੍ਹੇ ਟਾਈਮ ਪਹਿਲਾਂ ਹੀ। ਆਪਾਂ ਉਡਾਏ ਸੀਗੇ ਯਾਰ, ਧੁੱਪਾਂ ਵਧੀਆ ਸੀਗੀ, ਆਪਾਂ ਉਡਾ ਤੇ ਜਦੇ ਵੈਰੀ ਆ ਗਈ ਯਾਰ। ਆਪਾਂ ਬੰਬ ਵੀ ਚਲਾਇਆ, ਇੱਕ ਬੱਚਾ ਤਾਂ ਗਿਰ ਗਿਆ ਜਣੀ ਜਦੇ, ਤੇ ਉਹ ਮੈਂ ਦੂ ਬੱਚਾ ਜਿਹੜਾ ਗਿਰਿਆ ਸੀ ਉਹ ਬੱਚਾ ਚੱਕਣ ਚਲੇ ਗਿਆ, ਜਦੇ ਮਗਰ ਉਹ ਦੂਜਾ ਫੜ ਲੈ ਗਈ। ਉਹ ਜਿਹੜਾ ਬੱਚਾ ਗਿਰਿਆ ਸੀ ਉਹ ਵੀ ਮਰ ਗਿਆ, ਇੱਕ ਬੱਚਾ ਲੈ ਵੀ ਗਈ। ਸੱਤ ਬੱਚੇ ਸੀਗੇ, ਸੱਤਾਂ 'ਚੋਂ ਤਿੰਨ ਰਹਿ ਗਏ, ਚਾਰ ਨੇ, ਇੱਕ ਹੋਰ ਬੈਠਾ, ਇੱਕ ਦਿਨ ਇੱਕ ਭੱਜ ਗਿਆ ਸੀਗਾ ਤੇ ਦੋ ਬੱਚੇ ਅੱਜ ਗਏ, ਜਾਣੀ ਤਿੰਨ ਬੱਚੇ ਖਰਾਬ ਹੋ ਗਏ ਯਾਰ। ਤੁਹਾਨੂੰ ਪਤਾ ਹੀ ਹੈ ਵੀਰੇ ਯਾਰ, ਬੱਚੇ ਕਢਾਉਣੇ ਬਹੁਤ ਔਖੇ ਨੇ। ਇੱਕ ਤਾਂ ਪਹਿਲਾਂ ਹੀ ਆਪਣੇ ਕੋਲ ਘੱਟ ਸੀਗੇ ਤੇ ਦੋ ਤਿੰਨ ਬੱਚੇ ਖਰਾਬ ਹੋ ਗਏ ਆਪਣੇ। ਹਜੇ ਇਹਨਾਂ ਦਾ ਵੀ ਕੁਛ ਨਹੀਂ ਪਤਾ ਹੈਗਾ ਵੀ ਸਿਰੇ ਚੜ੍ਹਨਗੇ ਕਿ ਨਹੀਂ। ਬਹੁਤ ਯਾਰ ਅੱਜ ਸਾਲਾ ਧੱਕਾ ਜਿਹਾ ਲੱਗਿਆ ਯਾਰ, ਦੋ ਇਕੱਠੇ ਗਏ। ਚਲੋ ਬਾਕੀ ਆਪਣੇ ਬੈਠੇ ਨੇ, ਟੋਟਲ ਦਸ ਕੁ ਬੱਚੇ ਹੋ ਜਾਣਗੇ ਆਪਣੇ ਤਿੰਨਾਂ ਦੇ ਸਣੇ। ਆ ਬੈਠੇ ਨੇ ਆਪਣੇ ਕਬੂਤਰ ਹੀ, ਕਬੂਤਰੀਆਂ ਦੇ ਵਿੱਚੇ ਬਚੇ ਨੇ ਇਹ। ਠੀਕ ਹੈ ਜੀ। ਹੋਰ ਠੀਕ ਠਾਕ ਜੀ ਸਭ? ਤੇ ਵੀਰੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵੀ ਗੁੱਲੀ ਡੰਡੇ ਦੇ ਕੀ ਕੀ ਫਾਇਦੇ ਨੇ ਜੀ ਤੇ ਕੀ ਰੇਟ ਮਿਲਦਾ ਇਹ, ਆਪਾਂ ਤੁਹਾਨੂੰ ਸਾਰਾ ਦੱਸਦੇ ਹਾਂ ਜੀ। ਇਹਦਾ ਵੀਰੇ ਗੁੱਲੀ ਡੰਡਾ ਦੇ ਸਿਆਲਾਂ ਦੇ ਵਿੱਚ ਪਾਉਣਾ ਬਹੁਤ ਵਧੀਆ ਜੀ ਇਹ, ਜਾਣੀ ਜਦੋਂ ਬੱਚੇ ਪਲਦੇ ਨੇ ਉਦੋਂ ਵੀ ਪਾ ਦੇਵੇ, ਉਦੋਂ ਵੀ ਬਹੁਤ ਵਧੀਆ। ਤੇ ਕਈ ਵੀਰ ਤਾਂ ਕਹਿੰਦੇ ਵੀ ਜਿਵੇਂ ਅਸੀਂ ਜੇ ਗਰਮੀਆਂ 'ਚ ਪਾ ਦਿੰਦੇ ਹਾਂ ਤਾਂ ਗਲੇ ਪੱਕ ਜਾਂਦੇ ਨੇ। ਇਹ ਗੁੱਲੀ ਡੰਡਾ ਵੀਰੇ ਗਰਮ ਬਹੁਤ ਹੁੰਦਾ ਜੀ, ਗਰਮ ਬਹੁਤ ਜ਼ਿਆਦਾ ਹੁੰਦਾ, ਤਾਂ ਕਰਕੇ ਇਹ ਬੱਚਿਆਂ ਦੇ ਗਲੇ ਪਕਾ ਦਿੰਦਾ ਕਈ ਵਾਰ ਗਰਮੀਆਂ ਦੇ ਵਿੱਚ। ਸਿਆਲਾਂ ਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈਗਾ ਇਹਦਾ, ਕੁਛ ਨਹੀਂ ਕਹਿੰਦਾ ਹੈਗਾ ਇਹ। ਵੀ ਸਿਆਲਾਂ ਦੇ ਵਿੱਚ ਜ਼ਰੂਰ ਪਾਓ ਵੀਰੇ, ਠੀਕ ਹੈ ਜੀ।
ਅਤੇ ਇਹ ਪਾਉਣ ਨਾਲ ਵੀਰੇ ਇੱਕ ਤਾਂ ਕਬੂਤਰ ਚੀੜਾ ਬਣਦਾ ਜੀ, ਅਤੇ ਕਬੂਤਰਾਂ ਦੇ ਫੰਗਾਂ ਦੀ ਗਰੋਥ ਬਹੁਤ ਵਧੀਆ ਆਉਂਦੀ ਆ। ਜੇ ਕਿਸੇ ਵੀਰ ਨੇ ਬਾਜਰਾ ਨਹੀਂ ਪਾਉਣਾ, ਕਈ ਬੰਦੇ ਨੂੰ ਬਾਜਰਾ ਲੋਟ ਨਹੀਂ ਆਉਂਦਾ, ਕਹਿੰਦੇ ਵੀ ਕਬੂਤਰ ਮੋਟੇ ਜਿਹੇ ਹੋ ਜਾਂਦੇ ਨੇ, ਥੋੜ੍ਹੇ ਜਿਹੇ ਭਾਰੇ ਹੋ ਜਾਂਦੇ ਨੇ, ਉਹ ਗੁੱਲੀ ਡੰਡਾ ਪਾ ਸਕਦੇ ਨੇ ਵੀਰੇ। ਠੀਕ ਹੈ ਜੀ। ਇੱਕ ਤਾਂ ਵੀਰੇ ਗਰਮ ਬਹੁਤ ਆ, ਇੱਕ ਤੇਲ ਬਹੁਤ ਆ ਜੀ ਇਹਦੇ 'ਚ, ਅਤੇ ਛੇਤੀ ਛੇਤੀ ਕੋਈ ਬਿਮਾਰੀ ਨਹੀਂ ਲੱਗਦੀ। ਦਾਣਾ ਵੀਰੇ ਵਧੀਆ ਵਧੀਆ ਤੋਂ ਵਧੀਆ ਦਾਣਾ ਪਾਉਣਾ ਚਾਹੀਦਾ। ਆਪਣੇ ਤਾਂ ਪਿੰਡ ਇੱਕ ਇੱਥੇ ਨਾਲ ਢੱਲੂਆਂ ਪਿੰਡ ਆ, ਉੱਥੇ ਫੈਕਟਰੀ ਜੀ ਆ ਫੀਡ ਵਾਲੀ, ਉੱਥੋਂ ਮਿਲ ਜਾਂਦਾ ਜੀ ਇਹ। ਵੀਹ ਤੋਂ ਪੱਚੀ ਰੁਪਏ ਦੇ ਵਿੱਚ ਵਿੱਚ ਕਿੱਲੋ ਮਿਲਦਾ ਇਹ। ਉਹਨਾਂ ਦਾ ਬਹੁਤ ਵਧੀਆ ਸਾਂਭ ਕੇ ਰੱਖਿਆ ਹੁੰਦਾ, ਸਾਫ਼ ਕੀਤਾ ਹੁੰਦਾ ਐਨ ਜਮੀ, ਧੁੱਪਾਂ ਧੱਪਾਂ ਲਵਾ ਕੇ ਰੱਖਿਆ ਹੁੰਦਾ। ਨਹੀਂ ਤਾਂ ਜਿਨ੍ਹਾਂ ਦੀ ਵੀਰੇ ਘਰ ਦੀ ਖੇਤੀ ਆ, ਉਹਨਾਂ ਦੇ ਤਾਂ ਖੇਤਾਂ 'ਚੋਂ ਨਿਕਲ ਆਉਂਦਾ। ਚਲੋ ਇਹ ਮਾੜੀ ਮਿਹਨਤ ਕਰਨੀ ਪਊਗੀ ਵੀ ਧੁੱਪਾਂ ਧੱਪਾਂ ਲਵਾ ਕੇ ਐਨ ਉਹਨੂੰ ਡਾਉਣਾ ਡੂਣਾ ਜਿਹਾ ਪਊਗਾ, ਵੀ ਜਿਹੜਾ ਫੂਸ ਕੂੜਾ ਜਿਹਾ ਉਹ ਡਾ ਕੇ ਸਾਂਭ ਕੇ ਰੱਖ ਲਓ ਵੀਰੇ, ਆ ਕੇ ਸਿਆਲਾਂ 'ਚ ਪਾਓ, ਫਿਰ ਸਿਆਲਾਂ 'ਚ ਰਿਜ਼ਲਟ ਦੇਖੋ ਇਹਦੇ ਬਹੁਤ ਵਧੀਆ ਜਾਣੀ ਆਪਾਂ ਨੂੰ ਤਾਂ ਰਿਜ਼ਲਟ ਦਿੱਤੇ ਨੇ ਵੀਰੇ। ਹੋ ਗਏ ਆਪਾਂ ਨੂੰ ਦੋ ਤਿੰਨ ਸਾਲ ਹੀ ਹੋ ਗਏ ਤਕਰੀਬਨ। ਆਪਣੇ ਯਾਰ ਮਿੱਤਰ ਨੇ, ਉਹ ਆਪਾਂ ਨੂੰ ਦੇ ਦਿੰਦੇ ਹੁੰਦੇ ਨੇ, ਉਹਨਾਂ ਨੇ ਥੈਲਾ ਭਰ ਕੇ ਆਪਾਂ ਨੂੰ ਦੇ ਦੇਣਾ ਹਰੇਕ ਸਾਲ। ਐਤਕੀ ਵੀ ਦਿੱਤਾ ਹੋਇਆ ਸੀ ਆਪਣਾ, ਥੋੜ੍ਹਾ ਸਾਂਭ ਘੱਟ ਹੋਈ ਆ ਇਹਦੇ 'ਚ, ਥੋੜ੍ਹੀ ਸੁਸਰੀ ਜਿਹੀ ਲੱਗ ਗਈ, ਥੋੜ੍ਹਾ ਦਾਣਾ ਖਾ ਗਈ। ਜਿਹੜਾ ਦਾਣਾ ਸੀਗਾ, ਕਣਕ ਹੁੰਦੀ ਹੈ ਨਾ ਵਿੱਚ ਵੀਰੇ ਮਾੜੀ ਮੋਟੀ ਕਦੇ, ਉਹ ਕਣਕ ਖਾ ਗਈ ਉਹ। ਗੁੱਲੀ ਡੰਡਾ ਠੀਕ ਆ ਜਮੀ। ਬਹੁਤ ਜ਼ਿਆਦਾ ਵੀਰੇ ਅਣਗਿਣਤ ਫਾਇਦੇ ਨੇ ਇਹਦੇ, ਸਰ੍ਹੋਂ ਤੋਂ ਵੀ ਦੁੱਗਣਾ ਕੰਮ ਕਰਦਾ। ਜਿਵੇਂ ਕਈ ਬੰਦੇ ਕਹਿੰਦੇ ਵੀ ਸਰ੍ਹੋਂ ਪਾਉਣ ਨਾਲ ਵੀ ਕਬੂਤਰ ਚਮਕਦੇ ਨੇ ਐਨ, ਫੰਗ ਫੁੰਗ ਵਧੀਆ ਆਉਂਦੇ ਨੇ, ਚੀੜੇ ਹੁੰਦੇ ਨੇ, ਉਹੀ ਕੰਮ ਆ ਵੀਰੇ ਇਹਦਾ, ਉਹ ਤੋਂ ਵੀ ਵਧੀਆ ਦੁੱਗਣਾ ਹੀ ਕੰਮ ਕਰਦਾ ਇਹ। ਪਾ ਕੇ ਦੇਖੋ ਇੱਕ ਵਾਰ ਤੁਸੀਂ। ਜਿਵੇਂ ਜਿਹੜੀਆਂ ਫੀਡ ਵਾਲੀਆਂ ਫੈਕਟਰੀਆਂ ਹੁੰਦੀਆਂ ਨੇ ਵੀਰੇ, ਫੀਡ ਵਾਲੀਆਂ ਦੁਕਾਨਾਂ, ਉਹਨਾਂ ਦੁਕਾਨਾਂ ਤੋਂ ਮਿਲ ਜਾਣਾ ਤੁਹਾਨੂੰ ਇਹ, ਜਿੱਥੋਂ ਮਰਜ਼ੀ ਲੈ ਸਕਦੇ ਹੋ ਤੁਸੀਂ। ਵੀਹ ਤੋਂ ਲੈ ਕੇ ਪੱਚੀ ਰੁਪਏ ਦੇ ਵਿੱਚ ਵਿੱਚ ਕਿੱਲੋ ਮਿਲੂਗਾ ਜੀ ਇਹ, ਕਣਕ ਦੇ ਭਾਅ ਮਿਲਦਾ। ਯਾਨੀ ਰਿਜ਼ਲਟ ਵੀਰੇ ਏ ਵਨ ਆ ਜਮੀ ਵੀ ਸਿਰੇ ਵਾਲਾ ਹੀ ਆ ਇਹ ਕੰਮ ਇਹਦਾ। ਪਾ ਕੇ ਦੇਖਿਓ ਤੁਸੀਂ ਵੀ ਜਿਵੇਂ ਵੀਹ ਕਿੱਲੋ ਦਾਣੇ ਨੇ ਤਾਂ ਪੰਜ ਕੁ ਕਿੱਲੋ ਵਿੱਚ ਇਹ ਰਲਾ ਲਓ, ਠੀਕ ਹੈ ਜੀ। ਇੰਨੀ ਕੁ ਮਾਤਰਾ ਬਹੁਤ ਹੈ ਇਹਦੀ, ਤੁਸੀਂ ਪਾ ਕੇ ਦੇਖਿਓ ਵੀਰੇ, ਗਰਮੀਆਂ 'ਚ ਤੁਹਾਨੂੰ ਇਹਦੇ ਰਿਜ਼ਲਟ ਆਪਣੇ ਆਪ ਦਿਖਣਗੇ। ਨਾਲੇ ਤਾਂ ਵੀਰੇ ਫੰਗ ਹੋ ਗਏ ਜਿਹੜੇ ਕਬੂਤਰਾਂ ਦੇ ਪੱਟ ਕੇ ਨਵੇਂ ਆਉਂਦੇ ਨੇ, ਕੁਆਲਿਟੀ ਫੰਗਾਂ ਦੀ ਬਹੁਤ ਸੋਹਣੀ ਆਉਂਦੀ ਆ, ਚਮਕਦੇ ਰਹਿੰਦੇ ਨੇ ਐਨ ਜਮਾਂ ਹੀ, ਠੀਕ ਹੈ ਜੀ। ਨਾਲੇ ਫੰਗਾਂ ਦੀ ਗਰੋਥ ਬਹੁਤ ਵਧੀਆ ਹੁੰਦੀ ਆ। ਕਈ ਵਾਰ ਕੀ ਹੁੰਦਾ, ਕਈ ਕਬੂਤਰਾਂ ਦੇ ਵਿੱਚ ਗੁੱਲ ਮਰ ਜਾਂਦੇ ਨੇ, ਮਾੜੇ ਮੋਟੇ ਕੁ ਫੰਗ ਖਰਾਬ ਹੋ ਜਾਂਦੇ ਨੇ, ਵੀ ਉਹਨਾਂ ਲਈ ਵੀਰੇ ਬਹੁਤ ਬੈਸਟ ਆ। ਪਾ ਕੇ ਦੇਖੋ ਵੀਰੇ ਤੁਸੀਂ ਇੱਕ ਵਾਰ, ਠੀਕ ਹੈ ਜੀ। ਅਤੇ ਆਪਾਂ ਤਾਂ ਵੀਰੇ ਤੁਹਾਨੂੰ ਦੱਸਿਆ ਹੀ ਵੀ ਆਪਾਂ ਤਾਂ ਲਗਾਤਾਰ ਹੀ ਪਾਉਂਦੇ ਆਉਂਦੇ ਹਾਂ। ਤੁਹਾਨੂੰ ਆਪਾਂ ਫੰਗ ਵੀ ਦਿਖਾ ਦਾਂਗੇ ਕਬੂਤਰਾਂ ਦੇ, ਠੀਕ ਹੈ ਜੀ, ਵੀ ਆਹ ਗੁੱਲੀ ਡੰਡਾ ਪਾਉਣ ਦਾ ਇੱਦਾਂ ਇੱਦਾਂ ਰਿਜ਼ਲਟ ਆਏ ਨੇ ਆਪਾਂ ਨੂੰ, ਉਹਦਾ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ, ਵੀਡੀਓ ਪਾ ਦਾਂਗੇ ਉਹਦੀ ਵੀ ਜੀ।
ਹੋਰ ਵੀਰੇ, ਜਿਵੇਂ ਵੀਰੇ ਵੀ ਮੈਨੂੰ ਨਹੀਂ ਕੁਛ ਪਤਾ ਹੈਗਾ ਤਾਂ ਮੇਰਾ ਵੀਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਯਾਰ, ਠੀਕ ਹੈ। ਜਿਹੜੀ ਚੀਜ਼ ਬਾਰੇ ਤੁਹਾਨੂੰ ਨਹੀਂ ਪਤਾ ਵੀ ਜੇ ਮੈਨੂੰ ਮਾੜਾ ਮੋਟਾ ਪਤਾ ਹੋਇਆ ਤੁਹਾਨੂੰ ਮੈਂ ਦੱਸੂੰਗਾ ਜ਼ਰੂਰ, ਤੁਸੀਂ ਕਮੈਂਟ ਕਰ ਸਕਦੇ ਹੋ ਵੀਰੇ, ਠੀਕ ਹੈ ਜੀ। ਵੱਧ ਤੋਂ ਵੱਧ ਵੀਰੇ ਲਾਈਕ ਸ਼ੇਅਰ ਕਰਿਆ ਕਰੋ ਯਾਰ, ਸਪੋਰਟ ਕਰੋ, ਠੀਕ ਹੈ ਜੀ। ਦਿਲੋਂ ਧੰਨਵਾਦ ਆ ਵੀਰੇ ਜਿਹੜੇ ਬੰਦੇ ਕਰਦੇ ਨੇ ਯਾਰ। ਅਤੇ ਆ ਵੀਰੇ ਤੁਹਾਨੂੰ ਦੱਸਤਾ ਗੁੱਲੀ ਡੰਡੇ ਦੇ ਫਾਇਦੇ ਵੀ ਦੱਸਤੇ, ਕਿੰਨੇ ਰੁਪਈਏ ਕਿੱਲੋ ਮਿਲੂ, ਕਿੱਥੋਂ ਮਿਲੂ, ਆਪਾਂ ਤੁਹਾਨੂੰ ਸਾਰਾ ਇਸ ਵੀਡੀਓ ਦੇ ਵਿੱਚ ਦੱਸਤਾ। ਜੇ ਫਿਰ ਵੀ ਵੀਰੇ ਕਿਸੇ ਨੂੰ ਮਾੜਾ ਮੋਟਾ ਵੀ ਕੋਈ ਪੁੱਛਣਾ ਹੋਇਆ ਕਮੈਂਟ ਕਰ ਸਕਦੇ ਹੋ ਵੀਰੇ ਜਦ ਮਰਜ਼ੀ, ਠੀਕ ਹੈ ਜੀ। ਚਲੋ ਵੀਰੇ ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।